ਦੇਖੋ ਇੱਕ ਤੁਹਾਨੂੰ ਜਿਵੇਂ ਕੱਲ ਦੱਸਿਆ ਸੀ ਬਿਗ ਫਿਸ਼ ਨਾਰਕੋ ਟ੍ਰੇਡ ਦੇ ਇੱਕ ਆਟਲ ਦਾ ਜਿਹੜਾ ਧਰਮਿੰਦਰ ਫੜਿਆ ਸੀ ਉਹਨੇ ਆਪਣੀ ਪੁੱਛਗਿੱਛ ਦੌਰਾਨ ਦੱਸਿਆ ਸੀ ਐਸ ਐਚਓ ਮਜੀਠਾ ਨੂੰ ਕਿ ਮੈਂ ਕੁਝ ਹੋਰ ਹੀਰੋਇਨ ਤੇ ਇੱਕ ਵੈਪਨ ਹੋਰ ਛੁਪਾਇਆ ਹੋਇਆ ਤੇ ਜਦੋਂ ਉਹਦੀ ਰਿਕਵਰੀ ਵਾਸਤੇ ਇੱਥੇ ਆਏ ਸੀ ਤਾਂ ਕਈ ਨਾ ਪੁੱਟਿਆ ਜਾ ਰਿਹਾ ਸੀ ਜਗਾ ਹਾਂਜੀ ਉਸੇ ਦੌਰਾਨ ਮੌਕੇ ਦਾ ਫਾਇਦਾ ਉਠਾ ਕੇ ਉਹਨੇ ਹੌਲਦਾਰ ਵਿਜੇ ਕੁਮਾਰ ਦੀ ਕਾਰਬਾਈਨ ਖੋਲੀ ਤੇ ਉਹਦੇ ਵਿੱਚ ਐਸਐਚਓ ਮਜੀਠਾ ਨੇ ਉਹਨੂੰ ਵਾਰਨ ਕਰਨ ਵਾਸਤੇ ਇੱਕ ਹਵਾਈ ਫਾਇਰ ਕੀਤਾ ਫਿਰ ਵੀ ਉਹਨੇ ਰੱਖੀ ਨਹੀਂ ਉਹ ਕਾਰਬਾਈਂ ਤੇ ਫਿਰ ਇਹਨਾਂ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਕਿਉਂਕਿ ਉਹਨੇ ਤਾਣ ਲਈ ਸੀ ਇਹਨਾਂ ਦੇ ਉੱਤੇ ਔਰ ਫਾਇਰ ਕਰਨ ਲੱਗਾ ਸੀ ਤਾਂ ਇਹਨਾਂ ਨੇ ਉਹਦੇ ਗੋਲੀ ਚਲਾਈ ਉਹਦੇ ਵੱਲ ਆਪਣੀ ਸੈਲਫ ਡਿਫੈਂਸ ਜੋ ਉਹਦੇ ਜਿਸ ਨਾਲ ਉਹ ਇੰਜਰਡ ਹੋਇਆ ਉਹਨੂੰ ਇਮੀਡੀਏਟਲੀ ਅਸੀਂ ਮੂਵ ਕਰ ਦਿੱਤਾ ਸਿਵਲ ਹਸਪੀਟਲ ਔਰ ਬਾਕੀ ਤਫਤੀਸ਼ ਜਾਰੀ ਹੈ ਇੱਥੇ ਅਸੀਂ ਹੋਰ ਵੀ ਕਾਰਵਾਈ ਕਰ ਰਹੇ ਹਾਂ ਕਈ ਵਾਰ ਇਹ ਜਿਹੜਾ ਮੁਲਜ਼ਮ ਹੈ ਉਸ ਪੁਲਿਸ ਨੂੰ ਮਿਸਲੀਡ ਕਰਨ ਵਾਸਤੇ ਉਹ ਜੇ ਕੰਮ ਕਰ ਦਿੰਦੇ ਆ ਬਟ ਇਹ ਆ ਵੀ ਇਹ ਇਹਦੇ ਚ ਕਿਸੇ ਦਾ ਪੁਲਿਸ ਸਾਈਡ ਤੋਂ ਨੁਕਸਾਨ ਨਹੀਂ ਹੋਇਆ ਹੀ ਬੜੀ ਵੱਡੀ ਗੱਲ ਆ ਜਿਵੇਂ ਸਾਡਾ ਕਾਂਸਟੇਬਲ ਪਹਿਲਾਂ ਉਹ ਜੇ ਵੀ ਵਿਚਾਰਾ ਜੇਰੇ ਇਲਾਜ ਹੈਗਾ ਕਾਫੀ ਉਹਦੇ ਪ੍ਰੋਬਲਮ ਆਈ ਗੁਰਪ੍ਰੀਤ ਦੇ ਸੋ ਇਹੀ ਇੱਥੇ ਕਾਰਵਾਈ ਹੋਈ ਬੀਕੋਈ ਇੱਕੋ ਹੀ ਜੀ ਇੱਕੋ ਹੀ ਹਾਂਜੀ ਹਾਂਜੀ 8 ਕਿਲੋ ਵਾਲਾ ਏ ਮੈਂ ਤੁਹਾਨੂੰ ਦੱਸਿਆ ਰਿਕਵਰੀ ਹੋਈ ਹੈ ਸਰ ਇਹ ਅਜੇ ਹੋਈ ਨਹੀਂ ਕਿਉਂਕਿ ਫਿਰ ਉਹ ਵਿੱਚ ਇਹ ਗੱਲ ਚੱਲ ਪਈ ਤੇ ਅੱਗੇ ਕੋਈ ਲੱਭੀ ਨਹੀਂ ਗੱਲ ਉਹਦਾ ਦੁਬਾਰਾ ਰਿਮਾਂਡ ਲਵਾਗੇ ਹੁਣ ਅਸੀਂ ਜਦੋਂ ਠੀਕ ਠੀਕ ਹੋ ਜਾਂਦਾ ਤਰਮਿੰਦਰ ਸਿੰਘ ਕੋਈ ਹੋਰੀ ਸ਼ਾਦੀ ਦੱਸੇ ਜਾ ਰਹੇ ਕੱਲ ਦੱਸ ਰਹੇ ਉਹ ਕੱਲ ਉਹਦੇ ਤੇ ਲੱਗੇ ਹੋਏ ਆ ਜੀ ਅਜੇ ਫੜਿਆ ਨਹੀਂ ਗਿਆ ਉਹ ਹਾਂਜੀ ਅੱਛਾ ਸਰ ਇਹਦੀ ਪਿਸਤੌਲ ਇੱਥੇ ਲੁਕਾਈ ਸੀ ਪਹਿਲਾਂ ਹੀ ਤਾਂ ਉਹ ਫਿਰ ਕਿਸ ਤਰੀਕੇ ਦੇ ਨਾਲ ਯਾਰ ਦੇਖੋ ਪਤਾ ਕੀ ਗੱਲ ਹੁੰਦੀ ਹੈ ਇਹਦੇ ਕੋਈ ਮੁਲਜ਼ਮ ਦੀ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਜਿਹੜੀ ਉਹ ਜਗ੍ਹਾ ਦੱਸਦਾ ਉੱਥੇ ਪੁਲਿਸ ਜਾ ਕੇ ਰਿਕਵਰੀ ਕਰਦੀ ਹੈ ਪੂਰਾ ਫਾਰਮੈਲਿਟੀ ਕਰਕੇ ਔਰ ਉਹਦੇ ਚੋਂ ਫਾਰਮੈਲਿਟੀ ਕਰਨ ਵਾਸਤੇ ਇੱਥੇ ਮਤਲਬ ਸਾਰੀ ਉਹਨੂੰ ਲੱਭਣ ਵਾਸਤੇ ਆਏ ਸੀ ਸਾਰੀ ਫਾਰਮੈਲਿਟੀ ਲੀਗਲ ਚੱਲ ਰਹੀ ਸੀ ਜਦੋਂ ਇਹ ਕਾਰਵਾਈ ਹੋਈ ਅੱਛਾ ਕਿੰਨੀਆਂ ਗੋਲੀਆਂ ਲੱਗੀ ਸਰ ਇਹਦੇ ਇੱਕੋ ਹੀ ਜੀ ਠੀਕ ਤੇ ਆਪਣੇ ਪੁਲਿਸ ਨਾਲ ਕੋਈ ਨਹੀਂ ਨਹੀਂ ਆਪਣੇ ਬਚਾਅ ਹੋ ਗਿਆ ਤਾਂ ਮਾਰਨ ਲੱਗਿਆ ਸੀ ਇਸ ਗੱਲ 'ਚ ਹੋ ਗਿਆ ਜੀ ਠੀਕ ਠੀਕ ਸਰ ਇੱਕ ਸਰ ਇੱਕ